भारत माता की जय। भारत माता की जय। भारत माता की जय। वंदे मातरम, वंदे मातरम, वंदे मातरम। भारत माता की जय। भारत माता की जय।
ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਕੱਠਾ ਹੋ ਕੇ ਪੀਐਨਬੀ ਮਾਰਕੀਟ ਕੁਹਾੜਾ ਰੋਡ ਸਾਹਨੇਵਾਲ ਜਿਹੜੀ, ਉਹਦੇ ਵਿੱਚ ਉਨਾਸੀਵਾਂ ਸੁਤੰਤਰਤਾ ਦਿਵਸ ਮਨਾਇਆ, ਆਜ਼ਾਦੀ ਦਿਹਾੜਾ ਮਨਾਇਆ। ਮੈਂ ਆਜ਼ਾਦੀ ਦਿਹਾੜੇ ਦੇ ਉੱਤੇ ਸਾਹਨੇਵਾਲ ਸ਼ਹਿਰ ਦੀਆਂ, ਹਲਕੇ ਦੀਆਂ, ਦੇਸ਼ ਵਿਦੇਸ਼ ਦੀਆਂ ਸਾਰਿਆਂ ਸੰਗਤਾਂ ਨੂੰ, ਸਾਰੇ ਵਿਅਕਤੀਆਂ ਨੂੰ ਇਹਦੀਆਂ ਲੱਖ ਲੱਖ ਵਧਾਈਆਂ ਦਿੰਦਾ, ਕਿਉਂਕਿ ਇਹ ਆਜ਼ਾਦੀ ਸਾਨੂੰ ਸਾਡੇ ਬਜ਼ੁਰਗਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ, ਉਹਦੇ ਕਾਰਨ ਹੀ ਨਸੀਬ ਹੋਈ ਹੈ। ਤੇ ਉਹਨੂੰ ਅਸੀਂ ਉਹਨੂੰ ਅ, ਸਾਰੇ ਉਹਨਾਂ ਸ਼ਹੀਦਾਂ ਨੂੰ ਨਮਨ ਵੀ ਕਰਦੇ ਹਾਂ ਤੇ ਸਾਰੇ ਮੇਰੇ ਵੱਲੋਂ ਸਾਰਿਆਂ ਨੂੰ ਇਸ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਰ ਸਾਲ ਮਤਲਬ ਇਸ ਮਾਰਕੀਟ ਦੇ ਵਿੱਚ ਜਿਹੜਾ ਤੁਹਾਡੇ ਵੱਲੋਂ ਮਨਾਇਆ ਜਾਂਦਾ ਵਾ, ਜਿੱਥੇ ਅੱਜ ਸਨੀ ਕੈਂਥ ਵੀ ਪਹੁੰਚੇ ਨੇ ਤੇ ਹੋਰ ਕਿਹੜੇ ਕਿਹੜੇ ਲੀਡਰ ਜਾਂ ਕਿਹੜੇ ਕਿਹੜੇ ਵਰਕਰ ਆਏ ਨੇ?
ਦੇਖੋ, ਇਹਦੇ 'ਚ ਇਹ ਪਾਰਟੀ ਲੈਵਲ ਨਹੀਂ ਸੀਗਾ, ਇਹ ਸਾਡਾ ਸ਼ਹਿਰ ਵਾਸੀਆਂ ਦਾ ਸੀਗਾ ਤੇ ਇਹਦੇ 'ਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਪ੍ਰੋਗਰਾਮ ਇਹ ਕੀਤਾ।
ਇਸ ਮੌਕੇ ਤੇ ਕੋਈ ਖਾਸ ਮੈਸੇਜ, ਕੋਈ ਖਾਸ ਸੁਨੇਹਾ ਜਾਂ ਕਿਸ ਤਰ੍ਹਾਂ ਦੀਆਂ ਰਣਨੀਤੀਆਂ ਦੇਖਦੇ ਹੋ ਜਾਂ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ?
ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੀ ਮੋਦੀ ਸ- ਸਰਕਾਰ ਹੈ, ਇਹ ਦੇਸ਼ ਦੇ ਲੋਕਾਂ ਲਈ ਭਲਾਈ ਲਈ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ। ਬਹੁਤ ਜ਼ਿਆਦਾ ਸਕੀਮਾਂ ਗਰੀਬ ਪਰਿਵਾਰਾਂ ਵਾਸਤੇ ਵੀ, ਮੱਧ ਵਰਗੀ ਪਰਿਵਾਰਾਂ ਵਾਸਤੇ ਵੀ ਤੇ ਸਰਕਾਰ ਵੱਲੋਂ ਆਈਆਂ ਹੋਈਆਂ ਨੇ। ਮੈਂ ਤਾਂ ਇਹ ਕਹੂੰਗਾ ਵੀ ਲੋਕ ਉਹਦਾ ਵੱਧ ਤੋਂ ਵੱਧ ਉਹਨਾਂ ਸਕੀਮਾਂ ਦਾ ਫਾਇਦਾ ਉਠਾਉਣ ਤੇ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਕਰਨ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਪਾਵਨ ਤੇ ਪਵਿੱਤਰ ਆਜ਼ਾਦੀ ਦੇ ਦਿਹਾੜੇ 'ਤੇ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ, ਪ੍ਰਭੂ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਸਾਡੇ ਦੇਸ਼ ਦੇ ਯਸ਼ਸਵੀ ਔਰ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਦੇਸ਼ ਵਿਸ਼ਵ ਗੁਰੂ ਦੀ ਬਣਨ ਦੇ ਵਿੱਚ ਅਗਰਸਰ ਹੋਊਗਾ। ਔਰ ਜੋ ਵੀ ਅੱਜ ਵਰਤਮਾਨ ਦੇ ਵਿੱਚ ਦੂਸਰੀਆਂ ਪਾਰਟੀਆਂ ਬੰਨੀਓ ਜਾਂ ਵਿਰੋਧੀਆਂ ਬੰਨੀਓ ਅਨਾਪ ਸ਼ਨਾਪ ਅੱਜ ਮੁਹਿੰਮ ਚਲਾਈ ਹੈ, ਉਹਦਾ ਲੋਕਾਂ ਦੇ ਮਨ 'ਤੇ ਕੋਈ ਪ੍ਰਭਾਵ ਨਹੀਂ ਹੈ ਔਰ ਸਮੁੱਚੀ ਦੇਸ਼ ਦੇ ਵਾਸੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਰਹਿਨੁਮਾਈ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦੇ।